ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਈ ਵਾਰ ਮੈਂ ਵੇਖਿਆ ਹੈ ਕਿ ਬੰਦੇ ਫਰਸਟ੍ਰੇਟ ਹੋਏ ਮਿਲਦੇ ਨੇ ਔਰ ਆਪਣੀ ਫਰਸਟ੍ਰੇਸ਼ਨ ਨੂੰ ਉਹ ਜਦੋਂ ਬਾਹਰ ਕੱਢਦੇ ਨੇ ਤੇ ਕੋਈ ਨਾ ਕੋਈ ਨਵਾਂ ਰੂਪ ਦੇ ਕੇ ਬਾਹਰ ਕੱਢਦੇ ਨੇ। ਆਪਣੇ ਅੰਦਰ ਦੀ ਧਾਰਨਾ ਨੂੰ, ਆਪਣੇ ਅੰਦਰ ਦੀ ਗੱਲਬਾਤ ਨੂੰ ਜਦੋਂ ਉਹ ਬਾਹਰ ਕੱਢਦੇ ਨੇ ਤੇ ਕੋਈ ਇਹੋ ਜਿਹਾ ਰੂਪ ਦੇ ਕੇ ਬਾਹਰ ਕੱਢਦੇ ਨੇ ਕਿ ਲੋਕ ਉਹਨਾਂ ਦੇ ਨਾਲ ਜੁੜਨਾ, ਉਹਨਾਂ ਦੇ ਨਾਲ ਮਿਲਣਾ ਬਹਿਣਾ ਪਸੰਦ ਕਰਨਾ ਸ਼ੁਰੂ ਕਰਦੇ ਨੇ। ਜਿਹੜਾ ਬੰਦਾ ਜ਼ਿੰਦਗੀ 'ਚ ਫਰਸਟ੍ਰੇਟ ਹੈ, ਉਹਦੇ ਲਈ ਮਰਨ ਮਾਰਨ ਦੀ ਗੱਲ ਕਰਨਾ ਆਮ ਬਣ ਜਾਂਦੀ ਹੈ। ਮਾਨਸਿਕ ਵਿਗਿਆਨ ਇਹ ਕਹਿੰਦਾ ਹੈ ਵੀ ਉਹ ਜਦੋਂ ਵੀ ਗੱਲ ਕਰੇਗਾ, ਜਾਂ ਮਰਨ ਦੀ ਕਰੇਗਾ ਜਾਂ ਮਾਰਨ ਦੀ ਕਰੇਗਾ, ਜ਼ਿੰਦਗੀ ਦੀ ਗੱਲ ਨਹੀਂ ਕਰੇਗਾ। ਜ਼ਿੰਦਗੀ ਸੁਚੱਜੀ ਬਣਾਓ ਗੱਲ ਨਹੀਂ ਕਰੇਗਾ, ਜ਼ਿੰਦਗੀ ਨੂੰ ਉੱਚੀ ਚੁੱਕੋ ਗੱਲ ਨਹੀਂ ਕਰੇਗਾ, ਮਨ ਮੈਲ ਤੋਂ ਰਹਿਤ ਹੋਵੇ ਗੱਲ ਨਹੀਂ ਕਰੇਗਾ। ਬਸ ਉਹਦਾ ਇੱਕ ਹੀ ਐਂਗਲ ਬਣ ਜਾਂਦਾ ਹੈ ਵੀ ਜਾਂ ਮਰਨਾ ਹੈ ਤੇ ਜਾਂ ਮਾਰਨਾ ਹੈ। ਤੇ ਫਿਰ ਗੱਲਾਂ ਬਾਤਾਂ ਵੀ ਇੱਦਾਂ ਦੀਆਂ ਉਹਨਾਂ ਸ਼ਹੀਦਾਂ ਦੇ ਨਾਂ ਲੈ ਲੈ ਕੇ, ਜਿਨ੍ਹਾਂ ਸ਼ਹੀਦਾਂ ਨੇ ਕਿਸੇ ਮੁੱਦੇ ਵਾਸਤੇ ਆਪਣੀ ਜਾਨ ਦਿੱਤੀ ਹੋਏਗੀ, ਕਿਸੇ ਕਾਰਨ ਕਰਕੇ ਜਾਨ ਦਿੱਤੀ ਹੋਏਗੀ, ਪਰ ਬਿਨਾਂ ਕਾਰਨ ਤੋਂ ਮਰਨ ਮਾਰਨ ਦੀਆਂ ਗੱਲਾਂ ਜੀ, ਐਦਾਂ ਕਰ ਦਾਂਗੇ, ਉੱਦਾਂ ਕਰ ਦਾਂਗੇ। ਖੈਰ, ਆਤਮ ਹੱਤਿਆ ਦਾ ਜਿਹੜਾ ਵਿਚਾਰ ਹੈ ਨਾ, ਉਹ ਵੀ ਫਰਸਟ੍ਰੇਸ਼ਨ ਵਿੱਚੋਂ ਜਨਮ ਲੈਂਦਾ ਹੈ। ਮੈਂ ਖੁਦ ਨੂੰ ਮਾਰ ਲਵਾਂ, ਇਹ ਫਰਸਟ੍ਰੇਸ਼ਨ ਵਿੱਚੋਂ ਹੀ ਵਿਚਾਰ ਜਿਹੜਾ ਹੈ ਉਹ ਜਨਮ ਲੈਂਦਾ ਹੈ। ਤੇ ਬੰਦੇ ਜਦੋਂ ਬਹੁਤ ਜ਼ਿਆਦਾ ਦੁਖਿਆਰੇ ਜਿਹੇ ਹੋ ਜਾਂਦੇ ਨੇ, ਅੰਦਰ ਬੁੱਝ ਜਾਂਦਾ ਹੈ, ਅੰਦਰ ਕੁਰਝ ਜਾਂਦਾ ਹੈ, ਅੰਦਰ ਕੁਮਲਾ ਜਾਂਦਾ ਹੈ, ਤੇ ਫਿਰ ਉਹ ਇਹ ਰਾਹ ਚੁਣਦੇ ਨੇ ਤੇ ਇੱਕ ਰਾਹ ਹੋਰ ਚੁਣਦੇ ਨੇ, ਮੈਂ ਅੱਗੇ ਆਣ ਕੇ ਬਿਆਨ ਕਰਾਂਗਾ। ਦੂਸਰਾ ਨੁਕਤਾ ਇੱਕ ਧਿਆਨ ਨਾਲ ਸਮਝ ਲਿਓ, ਜਿਹੜਾ ਬੰਦਾ ਕਾਮਯਾਬ ਨਹੀਂ ਹੋ ਪਾਇਆ, ਕਾਮਯਾਬੀ ਦੇ ਫੀਲਡ ਬੜੇ ਨੇ, ਸਕੂਲ ਵਿੱਚੋਂ ਕਾਮਯਾਬੀ ਨਾ ਮਿਲੀ ਹੋਵੇ, ਕਾਲਜ ਵਿੱਚੋਂ ਕਾਮਯਾਬੀ ਨਾ ਮਿਲੀ ਹੋਵੇ, ਪੜ੍ਹਾਈ ਵਿੱਚੋਂ ਕਾਮਯਾਬੀ ਨਾ ਮਿਲੀ ਹੋਵੇ, ਜਾਂ ਉਹ ਕਿਧਰੇ ਇਲੈਕਸ਼ਨ ਵਿੱਚ ਖਲੋਤਾ ਹੋਵੇ ਕਾਮਯਾਬੀ ਨਾ ਮਿਲੀ ਹੋਵੇ, ਪਰਿਵਾਰ ਵਿੱਚ ਉਹਨੂੰ ਚੰਗਾ ਨਾ ਜਾਣਿਆ ਜਾਂਦਾ ਹੋਵੇ, ਦੁਕਾਨਦਾਰੀ ਬਿਜ਼ਨਸ ਵਿੱਚੋਂ ਕਾਮਯਾਬੀ ਨਾ ਮਿਲੀ ਹੋਵੇ, ਐਸਾ ਬੰਦਾ, ਹਾਰਿਆ ਬੰਦਾ, ਜਿਹੜਾ ਚਾਰ ਚੁਫੇਰੇ ਤੋਂ ਹਾਰਿਆ ਬੰਦਾ ਹੈ, ਬੁਝਿਆ ਜਿਹਾ ਬੰਦਾ, ਕੁਮਲਾਇਆ ਜਿਹਾ ਬੰਦਾ, ਉਹਦੇ ਕੋਲ ਰਾਹ ਹੀ ਤੇ ਦੋ ਬਚਦੇ ਨੇ, ਇੱਕ ਮਰਨ ਵਾਲਾ ਤੇ ਇੱਕ ਮਾਰਨ ਵਾਲਾ, ਦੋ ਹੀ ਤੇ ਰਾਹ ਬਚਦੇ ਨੇ। ਐਸਾ ਬੰਦਾ ਮਰਨ ਮਾਰਨ ਦੀ ਗੱਲ ਕਰਦਾ ਹੈ। ਤੇ ਤੁਸੀਂ ਪਿੰਡਾਂ ਸ਼ਹਿਰਾਂ ਦੇ ਅੰਦਰ, ਸ਼ਰੀਕੇ ਭਾਈਚਾਰੇ ਦੇ ਅੰਦਰ ਸੱਜੇ ਖੱਬੇ ਵੇਖੋ, ਆਪਣਿਆਂ ਨੂੰ ਹੀ ਆਪਣੇ ਮਾਰ ਜਾਂਦੇ ਨੇ। ਖੂਨ ਦਾ ਰਿਸ਼ਤਾ ਹੁੰਦਾ ਹੈ, ਪਿਓ ਪੁੱਤ ਦਾ, ਭਾਈ ਭਾਈ ਦਾ, ਤਾਏ ਚਾਚੇ ਦਾ, ਮਾਮੇ ਫੁੱਫੇ ਦਾ ਜਾਂ ਸ਼ਰੀਕੇ ਬਰਾਦਰੀ ਦਾ, ਆਪਣੇ ਹੀ ਆਪਣਿਆਂ ਦੇ ਕਾਤਲ ਬਣ ਜਾਂਦੇ ਨੇ। ਇੰਨਾ ਵੱਡਾ ਕਦਮ ਚੁੱਕਣਾ ਫਰਸਟ੍ਰੇਸ਼ਨ ਨਹੀਂ ਤੇ ਹੋਰ ਕੀ ਹੈ? ਇੰਨਾ ਵੱਡਾ ਕਦਮ ਚੁੱਕਣਾ, ਉਹ ਬੰਦਾ ਅੰਦਰੋਂ ਬੁਝਿਆ ਨਹੀਂ ਤੇ ਹੋਰ ਕੀ ਹੈ? ਅੰਦਰੋਂ ਕੁਮਲਾਇਆ ਨਹੀਂ ਤੇ ਹੋਰ ਕੀ ਹੈ?
ਜਿਹੜਾ ਬੰਦਾ ਚਾਰ ਚੁਫੇਰੇ ਤੋਂ ਹਾਰ ਜਾਂਦਾ ਹੈ, ਐਸੇ ਬੰਦੇ ਦੇ ਅੰਦਰ ਫਰਸਟ੍ਰੇਸ਼ਨ ਬਣਨੀ ਸੁਭਾਵਕ ਹੈ, ਪਰ ਉਹਨੂੰ ਆਪਣਾ ਇਲਾਜ ਕਰਨਾ ਚਾਹੀਦਾ ਹੈ, ਚੰਗਿਆਂ ਦੇ ਕੋਲ ਬਹਿਣਾ ਚਾਹੀਦਾ ਹੈ, ਚੰਗਾ ਸਾਹਿਤ ਪੜ੍ਹਨਾ ਚਾਹੀਦਾ ਹੈ। ਕੇਵਲ ਮਰਨ ਤੇ ਮਾਰਨ ਵਾਲਾ ਰਾਹ ਹੀ ਨਹੀਂ, ਰਾਹ ਹੋਰ ਵੀ ਬੜੇ ਨੇ ਜਿਹਦੇ ਨਾਲ ਤੇਰਾ ਮਾਨਸਿਕ ਪੱਧਰ ਉੱਚਾ ਜਾ ਸਕਦਾ ਹੈ, ਮਾਨਸਿਕ ਵਿਚਾਰ ਬਦਲੇ ਜਾ ਸਕਦੇ ਨੇ। ਤੋ ਖੈਰ, ਥੋੜ੍ਹਾ ਜਿਹਾ ਕਰਜ਼ਾ ਸਿਰ ਤੇ ਕੀ ਆਇਆ ਤੇ ਬੰਦੇ ਨੇ ਵਿਚਾਰ ਬਣਾ ਲਿਆ, ਲਓ ਜੀ ਹੁਣ ਤੇ ਮੇਰੇ ਪੱਲੇ ਰਿਹਾ ਨਹੀਂ, ਮਰ ਗਏ, ਖੱਪ ਗਏ, ਰੁੜ ਗਏ, ਤੇ ਆਤਮ ਹੱਤਿਆ ਦਾ ਵਿਚਾਰ ਬਣਾ ਲੈਂਦਾ। ਪਰ ਇਹ ਨਹੀਂ ਸੋਚਦਾ ਵੀ ਜੇ ਮੈਂ ਮਰਨ ਦੀ ਕੋਸ਼ਿਸ਼ ਕਰ ਰਿਹਾ ਜਾਂ ਵਿਚਾਰ ਬਣਾ ਰਿਹਾ, ਤੇਰੇ ਮਗਰ ਤੇਰੀ ਪਤਨੀ ਏ, ਧੀਆਂ ਨੇ, ਪੁੱਤ ਨੇ, ਮਾਂ ਬਾਪ ਨੇ, ਭੈਣ ਭਾਈ ਨੇ, ਕਿੰਨੇ ਜੀ ਤੇਰੇ ਨਾਲ ਮਰਨ ਵਰਗੇ ਹੋ ਜਾਣਗੇ ਜੇ ਤੂੰ ਐਸਾ ਵਿਚਾਰ ਬਣਾਏਗਾ। ਪਰ ਫਰਸਟ੍ਰੇਸ਼ਨ ਜਦੋਂ ਇੱਕ ਹੱਦ ਤੋਂ ਅੱਗੇ ਚਲੀ ਜਾਂਦੀ ਹੈ, ਵੱਧ ਜਾਂਦੀ ਹੈ, ਤੇ ਫਿਰ ਬੰਦੇ ਨੂੰ ਸੱਜਾ ਖੱਬਾ ਉੱਤੇ ਥੱਲੇ ਦਿਸਣਾ ਸਭ ਬੰਦ ਹੋ ਜਾਂਦਾ ਹੈ। ਬਸ ਇੱਕ ਹੀ ਵਿਚਾਰ ਉਹਦੇ ਤੇ ਭਾਰੂ ਹੁੰਦਾ ਹੈ, ਹਾਵੀ ਹੁੰਦਾ ਹੈ, ਮਰ ਜਾਵਾਂ, ਆਤਮ ਹੱਤਿਆ ਕਰ ਲਵਾਂ। ਹੁਣ ਇੱਥੇ ਇੱਕ ਨੁਕਤਾ ਬੜੇ ਧਿਆਨ ਨਾਲ ਅਗਲਾ ਸਮਝਿਓ। ਇਹ ਇੱਕ ਮੋੜ ਹੈ, ਇੱਕ ਐਸਾ ਮੋੜ ਹੈ ਜਿੱਥੋਂ ਦੋ ਰਾਹ ਨਿਕਲਦੇ ਨੇ। ਬਹੁਤਾਤ ਵਿੱਚ ਬੰਦੇ ਜਿਨ੍ਹਾਂ ਕੋਲ ਥੋੜ੍ਹੀ ਜਿਹੀ ਤਾਕਤ ਘੱਟ ਹੋਏਗੀ ਜਾਂ ਦਲੇਰੀ ਘੱਟ ਹੋਏਗੀ, ਉਹ ਬੰਦੇ ਤੇ ਮਰਨ ਦੀ ਗੱਲ ਕਰ ਲੈਣਗੇ, ਮੈਂ ਜੀ ਕੇ ਕਰਨਾ ਕੀ ਹੈ, ਮੈਨੂੰ ਮੇਰੇ ਪਰਿਵਾਰ ਕੋਲੋਂ ਕੁਛ ਨਹੀਂ ਮਿਲਿਆ, ਸਮਾਜ ਕੋਲੋਂ ਕੁਛ ਨਹੀਂ ਮਿਲਿਆ, ਪ੍ਰਸ਼ਾਸਨ ਸਰਕਾਰ ਕੋਲੋਂ ਕੁਝ ਨਹੀਂ ਮਿਲਿਆ, ਤੇ ਹੁਣ ਮੈਂ ਜੀ ਕੇ ਕਰਨਾ ਕੀ ਹੈ, ਪੰਜ ਸੱਤ ਲੱਖ ਦਾ ਕਰਜ਼ਾ ਹੈ, ਮੈਂ ਮਰ ਹੀ ਜਾਵਾਂ। ਇੱਕ ਨੰਬਰ ਦਾ ਵਿਚਾਰ ਇਹ ਹੈ। ਤੇ ਨੰਬਰ ਦੋ ਦਾ ਵਿਚਾਰ ਇਹ ਹੈ, ਉਹ ਬੰਦਾ ਨਾ ਦੁਖੀ ਹੋ ਜਾਂਦਾ ਹੈ ਪਰਿਵਾਰ ਵੱਲੋਂ, ਸਮਾਜ ਵੱਲੋਂ, ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ, ਦੂਜੇ ਤੀਜੇ ਵੱਲੋਂ। ਫਰਸਟ੍ਰੇਸ਼ਨ ਬਹੁਤ ਬਣ ਜਾਂਦੀ ਉਹਦੇ ਅੰਦਰ। ਗਲਤੀਆਂ ਆਪਣੀਆਂ ਹੁੰਦੀਆਂ ਨੇ, ਫਰਸਟ੍ਰੇਸ਼ਨ ਬਣਦੀ ਤਾਂ ਹੈ। ਕਮਜ਼ੋਰੀਆਂ ਆਪਣੀਆਂ ਹੁੰਦੀਆਂ ਨੇ, ਪਰ ਆਪਣੀਆਂ ਕਮਜ਼ੋਰੀਆਂ ਨੂੰ ਆਪਣੇ ਉੱਤੇ ਨਾ ਥੋਪ ਕੇ ਉਹ ਦੂਜਿਆਂ ਤੇ ਥੋਪਦਾ ਹੈ। ਪਰਿਵਾਰ ਕਰਕੇ ਮੈਂ ਦੁਖੀ ਹਾਂ, ਸਮਾਜ ਕਰਕੇ ਦੁਖੀ ਹਾਂ, ਜਾਂ ਮੈਂ ਪ੍ਰਸ਼ਾਸਨ ਕਰਕੇ ਦੁਖੀ ਹਾਂ, ਸਰਕਾਰ ਕਰਕੇ ਦੁਖੀ ਹਾਂ। ਉਹ ਆਪਣੀ ਗਲਤੀ ਨੂੰ ਗਲਤੀ ਨਾ ਮੰਨ ਕੇ, ਆਪਣੀ ਕਮਜ਼ੋਰੀ ਨੂੰ ਕਮਜ਼ੋਰੀ ਨਾ ਮੰਨ ਕੇ ਦੂਜੇ ਦੇ ਉੱਤੇ ਆਪਣੀਆਂ ਗਲਤੀਆਂ ਕਮਜ਼ੋਰੀਆਂ ਨੂੰ ਥੋਪ ਕੇ ਆਪਣੇ ਆਪ ਨੂੰ ਮੁਕਤ ਕਰਨਾ ਚਾਹੁੰਦਾ ਹੈ। ਫਿਰ ਐਸਾ ਬੰਦਾ ਹੈ ਜਿਹੜਾ ਦੂਜਿਆਂ ਵੱਲ ਧਿਆਨ ਰੱਖਦਾ ਹੈ ਵੀ ਮੈਂ ਇਹਨਾਂ ਕਰਕੇ ਦੁਖੀ ਹਾਂ, ਉਹਦੇ ਅੰਦਰ ਫਿਰ ਇੱਕ ਵਿਚਾਰ ਇਹ ਬਣਦਾ ਹੈ ਵੀ ਹੁਣ ਮੈਂ ਇਹਨਾਂ ਨੂੰ ਮਾਰਾਂ। ਨੰਬਰ ਇੱਕ ਦਾ ਵਿਚਾਰ ਬਣਦਾ ਹੈ ਮੈਂ ਆਤਮ ਹੱਤਿਆ ਕਰ ਲਵਾਂ। ਨਾਲ ਹੀ ਇੱਕ ਹੋਰ ਵਿਚਾਰ ਬਣਦਾ ਹੈ, ਪਰ ਇਹਦੇ ਲਈ ਥੋੜ੍ਹੀ ਜਿਹੀ ਤਾਕਤ ਤੇ ਥੋੜ੍ਹੀ ਜਿਹੀ ਦਲੇਰੀ ਚਾਹੀਦੀ ਹੈ। ਵਿਚਾਰ ਬਣ ਜਾਂਦਾ ਹੈ ਕਿ ਹੁਣ ਮੈਂ ਇਹਨਾਂ ਨੂੰ ਮਾਰਾਂ, ਇਹਨਾਂ ਨੂੰ ਸਬਕ ਸਬਕ ਸਿਖਾਵਾਂ। ਉਹ ਪਰਿਵਾਰ ਵਾਲੇ ਹੋਣ, ਸ਼ਰੀਕੇ ਭਾਈਚਾਰੇ ਵਾਲੇ ਹੋਣ, ਸਮਾਜ ਵਾਲੇ ਹੋਣ ਜਾਂ ਪ੍ਰਸ਼ਾਸਨ ਸਰਕਾਰ ਹੋਵੇ, ਹੁਣ ਮੈਂ ਇਹਨਾਂ ਨੂੰ ਮਾਰਾਂ। ਤੋ ਹੁਣ ਜਦੋਂ ਕਿਸੇ ਨੂੰ ਮਾਰਨ ਦੀ ਗੱਲ ਕਰਦਾ ਹੈ ਤੇ ਜਿਹੜੇ ਉਹਦੇ ਨਾਲ ਸੱਜਣ ਮਿੱਤਰ ਜਾਂ ਉਹਦੇ ਨਾਲ ਲੋਕ ਆਣ ਕੇ ਮਿਲਣਗੇ, ਬਹਿਣਗੇ, ਉਹਨਾਂ ਨੂੰ ਜ਼ਿੰਦਗੀ ਜਿਊਣ ਦੀ ਗੱਲ ਕਿਵੇਂ ਸਿਖਾ ਸਕਦਾ ਹੈ? ਜਿਹਦੇ ਆਪਣੇ ਅੰਦਰ ਲਗਾਤਾਰ ਦਿਨ ਭਰ ਰਾਤ ਮਰਨ ਦੀ ਜਾਂ ਮਾਰਨ ਦੀ ਗੱਲ ਚੱਲਦੀ ਹੈ, ਜ਼ਿੰਦਗੀ ਤੇ ਤੇ ਗੱਲ ਚੱਲ ਨਹੀਂ ਰਹੀ, ਜ਼ਿੰਦਗੀ ਦਾ ਤੇ ਵਿਚਾਰ ਬਣ ਹੀ ਨਹੀਂ ਰਿਹਾ। ਤੇ ਉਹ ਜ਼ਿੰਦਗੀ ਜਿਊਣ ਦਾ ਉਪਦੇਸ਼, ਜ਼ਿੰਦਗੀ ਜਿਊਣ ਦੀ ਗੱਲ, ਜ਼ਿੰਦਗੀ ਜਿਊਣ ਦਾ ਢੰਗ ਤਰੀਕਾ ਉਹ ਦੂਜੇ ਦੀ ਝੋਲੀ ਕਿਵੇਂ ਪਾ ਸਕਦਾ ਹੈ? ਨਹੀਂ ਨਾ ਪਾ ਸਕਦਾ। ਤੋ ਖੈਰ, ਉਹ ਸੋਚੇਗਾ ਕਿ ਹੁਣ ਇਹਨਾਂ ਨੇ ਦਿੱਤਾ ਕੁਝ ਨਹੀਂ, ਇਹਨਾਂ ਨੂੰ ਮੈਂ ਮਾਰ ਦਿਆਂ। ਇਹ ਗੱਲ ਚੱਲਦਿਆਂ ਚੱਲਦਿਆਂ ਉਹ ਖੁਦ ਦੁਖੀ ਹੁੰਦਾ ਹੈ ਤੇ ਦੂਜਿਆਂ ਨੂੰ ਸਬਕ ਸਿਖਾਉਣ ਦੀ ਹੋੜ ਆਪਣੇ ਅੰਦਰ ਪਾ ਲੈਂਦਾ ਹੈ। ਤੇ ਫਿਰ ਉਹ ਪਤਾ ਕੀ ਕਰਦਾ ਹੈ, ਜਦੋਂ ਇਸ ਰਾਹ ਤੇ ਤੁਰਦਾ ਹੈ, ਉਹ ਫਿਰ ਆਪਣੇ ਆਪ ਨੂੰ ਨਾ ਇੱਕ ਕੌਮ ਦੇ ਨਾਲ ਜਾਂ ਸਮਾਜ ਸੁਧਾਰ ਦੇ ਨਾਲ ਜੋੜਨ ਦਾ ਯਤਨ ਕਰਦਾ ਹੈ ਕਿ ਲੋਕਾਂ ਨੇ ਉਵੇਂ ਤੇ ਮੇਰੇ ਮਗਰ ਲੱਗਣਾ ਨਹੀਂ। ਫਰਸਟ੍ਰੇਟ ਬੰਦਾ ਹੈ, ਆਪਣੀ ਫਰਸਟ੍ਰੇਸ਼ਨ ਕੱਢਣੀ ਚਾਹੁੰਦਾ ਹੈ, ਪਰ ਲੋਕਾਂ ਨੂੰ ਨਾਲ ਲੈ ਕੇ ਚੱਲਣਾ ਚਾਹੁੰਦਾ ਹੈ ਵੀ ਮੈਂ ਇਕੱਲਾ ਲੋਕਾਂ ਨੂੰ ਮਾਰ ਨਹੀਂ ਸਕਾਂਗਾ, ਲੁੱਟ ਨਹੀਂ ਸਕਾਂਗਾ, ਖਾ ਨਹੀਂ ਸਕਾਂਗਾ, ਆਪਣੀ ਜੇਬ ਭਰ ਨਹੀਂ ਸਕਾਂਗਾ, ਸਬਕ ਸਿਖਾ ਨਹੀਂ ਸਕਾਂਗਾ, ਮੇਰੇ ਨਾਲ ਕੋਈ ਜੁੜਨੇ ਚਾਹੀਦੇ ਨੇ। ਤੇ ਹੁਣ ਇਕੱਲੇ ਬੰਦੇ ਦੇ ਨਾਲ ਲੋਕ ਕਿਵੇਂ ਜੁੜਨ? ਹੁਣ ਉਹ ਆਪਣੇ ਆਪ ਨੂੰ ਇੱਕ ਕੌਮ ਦਾ ਨਾਂ ਦਿੰਦਾ ਹੈ ਵੀ ਮੈਂ ਕੌਮ ਦੀ ਸੇਵਾ ਕਰਨ ਲੱਗਾ। ਆਪਣੇ ਆਪ ਨੂੰ ਸਮਾਜ ਦਾ ਨਾਂ ਦਿੰਦਾ ਹੈ, ਵੇਖੋ ਮੈਂ ਤੁਹਾਡੇ ਵਾਸਤੇ ਆ ਕਦਮ ਚੁੱਕਣ ਲੱਗਾ, ਸਮਾਜ ਸੁਧਾਰ ਦੀ ਗੱਲ ਕਰਦਾ ਹੈ। ਪਰ ਨਾ ਸਮਾਜ ਸੁਧਾਰ ਦੀ ਹੁੰਦੀ ਹੈ, ਨਾ ਕੌਮ ਦੀ ਗੱਲ ਹੁੰਦੀ ਹੈ। ਦਰਅਸਲ ਹਕੀਕਤ ਇਹ, ਉਹ ਆਪਣੀ ਫਰਸਟ੍ਰੇਸ਼ਨ ਕੱਢਣੀ ਚਾਹੁੰਦਾ ਹੈ, ਪਰ ਤੁਹਾਨੂੰ ਨਾਲ ਲੈ ਕੇ ਕੱਢਣੀ ਚਾਹੁੰਦਾ ਹੈ। ਹੁਣ ਤੁਸੀਂ ਉਹਦੀ ਅਸਲੀਅਤ ਨੂੰ ਸਮਝ ਨਹੀਂ ਪਾਏ। ਉਹਨੂੰ ਵੀ ਕਦੇ-ਕਦੇ ਭੁਲੇਖਾ ਬਣ ਜਾਂਦਾ ਹੈ ਕਿ ਮੈਂ ਯੋਧਾ ਬਣ ਗਿਆ, ਮੈਂ ਸੂਰਬੀਰ ਬਣ ਗਿਆ, ਮੈਂ ਲੀਡਰ ਬਣ ਗਿਆ, ਮੈਂ ਵੱਡਾ ਬਣ ਗਿਆ। ਉਹਨੂੰ ਵੀ ਭਰਮ ਬਣ ਜਾਂਦਾ। ਤੁਸੀਂ ਵੀ ਉਹਨੂੰ ਸਹੀ ਰੂਪ ਵਿੱਚ ਵੇਖ ਨਾ ਪਾਏ, ਸਮਝ ਨਾ ਪਾਏ, ਉਹਦੇ ਨਾਲ ਜੁੜ ਗਏ। ਵੇਖੋ ਜੀ ਇਹ ਕੌਮ ਦੀ ਗੱਲ ਕਰਦਾ ਹੈ, ਵੇਖੋ ਜੀ ਇਹ ਦੇਸ਼ ਬਚਾਓ ਦੀ ਗੱਲ ਕਰਦਾ ਹੈ, ਵੇਖੋ ਜੀ ਇਹ ਸਮਾਜ ਸੁਧਾਰ ਦੀ ਗੱਲ ਕਰਦਾ ਹੈ। ਫਿਰ ਪਤਾ ਉਦੋਂ ਲੱਗਦਾ ਹੈ ਜਦੋਂ ਜਾਂ ਤੇ ਉਹ ਆਪਣਾ ਉੱਲੂ ਸਿੱਧਾ ਕਰਕੇ ਕੋਈ ਮੰਤਰੀ, ਵਜ਼ੀਰ, ਮਿਨਿਸਟਰ ਬਣ ਜਾਂਦਾ ਹੈ, ਜਾਂ ਤਕੜਾ ਬਿਜ਼ਨਸਮੈਨ ਬਣ ਜਾਂਦਾ ਹੈ, ਜਾਂ ਦੇਸ਼ ਵਿਦੇਸ਼ ਵਿੱਚ ਆਪਣਾ ਕਾਰੋਬਾਰ ਸੈੱਟ ਕਰ ਲੈਂਦਾ ਹੈ। ਤੁਸੀਂ ਫਿਰ ਉੱਥੋਂ ਦੇ ਉੱਥੇ ਭਟਕਣ ਜੋਗੇ ਰਹਿ ਜਾਂਦੇ ਹੋ। ਤੋ ਖੈਰ, ਫਰਸਟ੍ਰੇਟ ਬੰਦੇ ਦੇ ਨਾਲ ਆਪਣੇ ਆਪ ਨੂੰ ਨਾ ਜੋੜੋ, ਉਹਨੂੰ ਵੇਖੋ, ਸਾਹਿਤ ਨੂੰ ਜ਼ਰੂਰ ਪੜ੍ਹਿਆ ਕਰੋ, ਜ਼ਰੂਰ ਪੜ੍ਹਨ ਦੀ ਆਦਤ ਆਪਣੇ ਆਪ ਨੂੰ ਪਾਓ। ਜਿਹੜੇ ਮੇਰੇ ਨੌਜਵਾਨ ਬੱਚੇ ਨੇ ਔਰ ਸਾਥੀ ਨੇ, ਉਹਨਾਂ ਨੂੰ ਮੈਂ ਖਾਸ ਰਿਕੁਐਸਟ ਕਰਦਾ ਵੀ ਪੜ੍ਹਿਆ ਜ਼ਰੂਰ ਕਰੋ ਥੋੜ੍ਹਾ ਬਹੁਤਾ। ਕਿਸੇ ਦਾਰਸ਼ਨਿਕ ਨੂੰ ਪੜ੍ਹ ਲਿਆ, ਫਿਲਾਸਫਰ ਨੂੰ ਪੜ੍ਹ ਲਿਆ, ਚੰਗਾ ਸਾਹਿਤ ਪੜ੍ਹ ਲਿਆ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹ ਲਈ, ਤੁਹਾਨੂੰ ਖੁਦ ਨੂੰ ਵੇਖਣ ਦੀ ਜਿਹੜੀ ਹੈ ਉਹ ਜੁਗਤ ਬਦਲ ਜਾਏਗੀ ਤੇ ਲੋਕਾਂ ਨੂੰ ਸਮਝਣ ਦੀ ਜੁਗਤ ਤੁਹਾਡੇ ਕੋਲ ਆ ਜਾਏਗੀ। ਬਚ ਜਾਓਗੇ, ਆਪਣਾ ਬਚਾਅ ਕਰ ਲਓਗੇ, ਬਾਬਿਆਂ ਤੋਂ ਵੀ ਠੱਗੇ ਨਹੀਂ ਜਾਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।